Punjab AMPM ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ludhiana ਤੋਂ ਭਾਈ ਹਿੰਮਤ ਸਿੰਘ ਨਗਰ ਦੁਗਰੀ ਇਲਾਕੇ ਦੀਆਂ, ਜਿੱਥੇ ਕਿ ਅ, ਕੁਝ ਹੀ ਸਮੇਂ ਪਹਿਲਾਂ ਜੋ ਕਿ ਸਰਕਾਰ ਦਾ ਪੀਲਾ ਪੰਜਾ ਇੱਥੇ ਚੱਲਿਆ ਹੈ। ਸੋ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਜੋ ਕਿ ਇਹ ਸਾਫ਼ ਕਰ ਦਿੱਤਾ ਗਿਆ ਕਿ ਨਸ਼ਾ ਤਸਕਰੀ ਕਰਨ ਵਾਲੇ ਅ, ਜੋ ਕਿ ਹੁਣ ਅ, ਸਾਵਧਾਨ ਰਹਿਣ। ਔਰ ਅ, ਜੋ ਇਹ ਪੂਰਾ ਹਾਲਾਤ ਹੈ, ਜੋ ਪੂਰੇ ਸਿਚੁਏਸ਼ਨ ਹੈ, ਤੁਹਾਨੂੰ ਇੱਕ ਵਾਰ ਮੈਂਸ਼ਨ ਕਰ ਦਿੰਦੇ ਆ। ਜੋ ਇਲਾਕਾ ਵੈ, ਇਹ ਦੁਗਰੀ ਇਲਾਕਾ ਵੈ, ਜਿੱਥੇ ਕਿ ਇੱਕ ਸ਼ਖਸ ਰਾਹੁਲ ਹੰਸ ਨਾਮ ਦਾ ਸ਼ਖਸ ਇੱਥੇ ਰਹਿਣ ਵਾਲਾ ਵੈ, ਜਿਸ ਤੇ ਕਿ ਅ, ਜੋ ਇੱਕ ਡਰੱਗ ਸਟੋਰ ਹੈ ਤੇ ਉਸ ਦੇ ਕੋਲ ਅ, ਜੋ ਕਿ ਇਕਤਾਲੀ ਹਜ਼ਾਰ ਨਸ਼ੀਲੀਆਂ ਗੋਲੀਆਂ ਜੋ ਕਿ ਬਰਾਮਦ ਕੀਤੀਆਂ ਗਈਆਂ ਸੀ ਔਰ ਉਸ ਤੋਂ ਬਾਅਦ ਜੋ ਕਿ ਇਹ ਕਾਰਵਾਈ ਹੈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਸ਼ਖਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਵਾ ਇਕਤਾਲੀ ਹਜ਼ਾਰ ਨਸ਼ੇ ਦੀਆਂ ਗੋਲੀਆਂ ਦੇ ਨਾਲ ਅਤੇ ਉਸ ਸ਼ਖਸ ਦੇ ਕੋਲੋਂ ਜੋ ਕਿ ਨਗਦ ਪੈਸੇ ਵੀ ਬਰਾਮਦ ਹੋਏ ਨੇ ਔਰ ਇੱਕ ਐਕਟਿਵਾ ਵੀ ਉਸ ਦਾ ਬਰਾਮਦ ਕੀਤਾ ਗਿਆ ਵਾ। ਡਰੱਗ ਸਟੋਰ ਹੈ ਉਸ ਦਾ। ਇਸ ਘਰ ਦੇ ਵਿੱਚ ਉਹ ਆਪਣੀ ਪਤਨੀ ਦੇ ਨਾਲ ਦੋ ਬੱਚੇ ਜੋ ਕਿ ਰਹਿੰਦੇ ਨੇ ਔਰ ਇੱਥੇ ਜੋ ਕਿ ਹੁਣ Punjab ਸਰਕਾਰ ਦੇ ਵੱਲੋਂ ਜੋ ਕਿ ਪੀਲਾ ਪੰਜਾ ਚਲਾਇਆ ਗਿਆ ਵਾ, Punjab ਪੁਲਿਸ ਨੇ ਇੱਥੇ ਅ, ਖੜ੍ਹ ਕੇ ਜੋ ਕਿ ਅ, ਜੋ ਖੁਦ ਇਹ ਪੂਰਾ ਜੋ ਕਿ ਕੰਮ ਕਰਵਾਇਆ ਹੈ, ਕਿਉਂਕਿ ਅ, ਜੋ ਇਹ ਗੱਲ ਹੈ ਹੁਣ ਸਾਫ਼ ਕਰ ਦਿੱਤੀ ਗਈ ਹੈ ਕਿ ਨਸ਼ਾ ਤਸਕਰੀ ਹੈ Punjab ਦੇ ਵਿੱਚ, ਨਸ਼ੇ ਦਾ ਕੋਹੜ ਹੈ, ਉਸ ਨੂੰ ਸਰਕਾਰ ਜੋ ਕਿ ਕੱਢ ਕੇ ਹੀ ਰਵੇਗੀ। ਔਰ ਤਸਵੀਰਾਂ ਦੇਖ ਸਕਦੇ ਹੋ ਕਿ ਘਰ ਅਜੇ ਵੀ ਉਸੇ ਤਰੀਕੇ ਦੇ ਨਾਲ ਹੈ। ਕੁਝ ਹੀ ਦਿਨ ਪਹਿਲਾਂ ਇੱਥੇ ਲੋਕ ਰਹਿ ਰਹੇ ਸੀ। ਲੋਕਾਂ ਦੇ ਵੱਲੋਂ ਜੋ ਕਿ ਅ, ਪਰਿਵਾਰ ਦੇ ਵੱਲੋਂ ਜੋ ਇਹ ਗੱਲ ਹੈ ਜੋ ਕਿ ਨਸ਼ਾ ਤਸਕਰੀ ਹੈ ਅ, ਜੋ ਕੀਤੀ ਜਾ ਰਹੀ ਸੀ। ਇੱਕ ਸਦੱਸਿਆ ਜੋ ਕਿ ਰਾਹੁਲ ਹੰਸ ਨਾਮ ਦਾ ਇਸ ਪਰਿਵਾਰ ਦਾ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਸੀ ਔਰ ਨਸ਼ਾ ਤਸਕਰੀ ਉਸਦੇ ਕੋਲੋਂ ਅ, ਜੋ ਕਿ ਗੋਲੀਆਂ ਬਰਾਮਦ ਕੀਤੀਆਂ ਗਈਆਂ ਸੀ ਨਸ਼ੇ ਦੀਆਂ ਇਕਤਾਲੀ ਹਜ਼ਾਰ ਦੇ ਕਰੀਬ। ਔਰ ਉਸ ਤੋਂ ਬਾਅਦ ਜੋ ਸ਼ਖਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਂਦੀ ਹੈ ਔਰ ਇੱਥੇ ਕਾਰਵਾਈ ਹੈ ਜੋ ਕੀਤੀ ਜਾਂਦੀ ਹੈ। ਔਰ ਇੱਥੇ ਪੀਲਾ ਪੰਜਾ ਜੋ ਕਿ ਚੱਲਿਆ ਹੋਇਆ, ਪੀਲਾ ਪੰਜਾ ਅ, ਸਰਕਾਰ ਦਾ ਜੋ ਕਿ ਇੱਥੇ ਚੱਲਿਆ ਹੋਇਆ, ਬੁਲਡੋਜ਼ਰ ਦੇ ਨਾਲ, ਜੇਸੀਬੀ ਮਸ਼ੀਨ ਦੇ ਨਾਲ ਇਹ ਪੂਰਾ ਅ, ਜੋ ਕਿ ਫਰੰਟ ਹੈ ਇਸ ਦਾ ਤੋੜਿਆ ਗਿਆ ਵਾ। ਔਰ ਅ, ਦੇਖ ਸਕਦੇ ਹੋ ਕਿ ਇੱਥੇ ਅ, ਜੋ ਸਮਾਨ ਉਸੇ ਤਰੀਕੇ ਨਾਲ ਪਿਆ ਹੋਇਆ, ਵਾਸ਼ਿੰਗ ਮਸ਼ੀਨ ਹੈ, ਅ, ਕੱਪੜੇ ਧੋ ਰਹੇ ਸੀ। ਔਰ ਅ, ਸਮਾਂ ਵਾ ਜੋ ਕਿ ਅ, ਜੋ ਇੱਥੇ ਕੁਝ ਹੀ ਸਮ- ਦਿਨ ਪਹਿਲਾਂ ਅ, ਜੋ ਕਿ ਇੱਥੇ ਵਿਅਕਤੀ ਹੈ ਜੋ ਰਹਿ ਰਹੇ ਸੀ ਔਰ ਉਸ ਤੋਂ ਬਾਅਦ ਜੋ ਕਿ ਜਿੱਦਾਂ ਹੀ ਉਸ 'ਤੇ ਅ, ਜੋ ਐਕਸ਼ਨ ਲਿੱਤਾ ਗਿਆ ਵਾ ਤਾਂ ਸੀਪੀ ਵੀ ਲੁਧਿਆਣੇ ਦੇ ਐਕਸ਼ਨ ਮੋਡ ਦੇ ਵਿੱਚ ਆਏ ਔਰ ਇਹ ਕਾਰਵਾਈ ਹੈ ਜੋ ਕਿ ਕੀਤੀ ਗਈ ਹੈ। ਔਰ ਦੇਖ ਸਕਦੇ ਹੋ ਕਿ ਅ, ਜੋ ਇਹ ਅ, ਜੋ ਘਰ ਹੈ, ਪੂਰਾ ਫਰੰਟ ਇਸ ਦਾ ਤੋੜ ਦਿੱਤਾ ਗਿਆ ਵਾ ਔਰ ਅ, ਜੋ ਇਹ ਵਿਅਕਤੀ ਹੈ ਰਾਹੁਲ ਹੰਸ ਨਾਮ ਦਾ, ਜਿਸ ਦੇ ਉੱਤੇ ਇਹ ਅ, ਪੂਰੀ ਕਾਰਵਾਈ ਕੀਤੀ ਗਈ ਹੈ, ਉਸ ਦਾ ਇਹ ਘਰ ਹੈ। ਘਰ ਇੱਕ ਮਹਿੰਗੇ ਇਲਾਕੇ ਦੇ ਵਿੱਚ ਹੈ, ਦੁਗਰੀ ਦੇ ਭਾਈ ਹਿੰਮਤ ਸਿੰਘ ਨਗਰ ਦੇ ਵਿੱਚ ਇਲ- ਜੋ ਕਿ ਅ, ਅ, ਜੋ ਕਿ ਰਹਿਣ ਵਾਲਾ ਉਹ ਸ਼ਖਸ ਸੀ। ਇਹ ਇਲਾਕਾ ਵੈ ਮਹਿੰਗਾ ਘਰ ਹੈ। ਦੇਖ ਸਕਦੇ ਹੋ ਕਿ ਪੂਰਾ ਘਰ ਬਣਿਆ ਹੋਇਆ ਵਾ, ਤਕਰੀਬਨ ਦੋ ਮੰਜ਼ਲੀ ਇਹ ਘਰ ਬਣਿਆ ਹੋਇਆ ਵਾ। ਇਸ ਘਰ ਦੇ ਵਿੱਚ ਅ, ਜੋ ਕਿ ਚਾਰ ਜੀ ਰਹਿ ਰਹੇ ਨੇ। ਉੱਪਰ ਵਾਲਾ ਹਿੱਸਾ ਅ, ਕਿਰਾਏ ਤੇ ਸੀ, ਰੈਂਟ ਤੇ ਸੀ। ਔਰ ਹੁਣ ਜੋ ਇਸ ਘਰ ਦੇ ਵਿੱਚ ਜੋ ਕਿ ਹੁਣ ਅ, ਦੇਖ ਸਕਦੇ ਹੋ ਕਿ ਤੋੜ ਫੋੜ ਹੈ ਕੀਤੀ ਗਈ ਹੈ। ਤੋੜ ਫੋੜ ਦੀ ਕਾਰਵਾਈ, ਬੁਲਡੋਜ਼ਰ ਚੱਲਿਆ ਵਾ ਔਰ ਪੂਰਾ ਜੋ ਕਿ ਅ, ਪਹਿਲਾ ਹਿੱਸਾ ਵਾ, ਫਰੰਟ ਵਾ, ਪੂਰਾ ਤੋੜ ਦਿੱਤਾ ਗਿਆ ਵਾ। ਔਰ ਇਹ ਇਲਾ ਦੇਖ ਸਕਦੇ ਹੋ ਕਿ ਅੰਦਰ ਜੋ ਕਿ ਅ, ਲੋਕ ਰਹਿ ਰਹੇ ਸੀ ਕੁਝ ਹੀ ਦਿਨ ਪਹਿਲਾਂ, ਪੂਰਾ ਘਰ ਅੰਦਰ ਜੋ ਕਿ ਉਸੇ ਤਰੀਕੇ ਨਾਲ ਸਜਿਆ ਹੋਇਆ ਵਾ, ਸਮਾਨ ਉਸੇ ਤਰੀਕੇ ਨਾਲ ਪਿਆ ਸੀ। ਔਰ ਪੁਲਿਸ ਦੇ ਵੱਲੋਂ ਜੋ ਕਿ ਹੁਣ ਕਾਰਵਾਈ ਇੱਥੇ ਕੀਤੀ ਗਈ ਹੈ ਤਾਂ ਫਰੰਟ ਹੈ ਜੋ ਕਿ ਉਹ ਤੋੜਿਆ ਗਿਆ ਵਾ। ਔਰ ਦੇਖ ਸਕਦੇ ਹੋ ਕਿ ਅ, ਜੋ ਇਹ ਪ੍ਰੋਪਰ ਫਰੰਟ ਹਿੱਸਾ ਵਾ, ਜੋ ਦਰਵਾਜ਼ਾ ਮੁਰਲਾ ਤੋੜ ਦਿੱਤਾ ਗਿਆ ਵਾ ਔਰ ਇਸ ਘਰ ਦੇ ਵਿੱਚ ਜੋ ਕਿ ਰਾਹੁਲ ਹੰਸ ਨਾਮ ਦਾ ਵਿਅਕਤੀ ਜੋ ਕਿ ਨਸ਼ਾ ਤਸਕਰੀ ਦੇ ਵਿੱਚ ਅ, ਜੋ ਕਿ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ ਔਰ ਨਸ਼ਾ ਤਸਕਰੀ ਕੀਤੀ ਗਈ ਹੈ ਔਰ ਤਕਰੀਬਨ ਇਕਤਾਲੀ ਹਜ਼ਾਰ ਗੋਲੀਆਂ ਨਸ਼ੀਲੀਆਂ ਇਸ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਸੀ। ਅ, ਲੱਖਾਂ ਹੀ ਅ, ਰੁਪਏ ਵੈ ਜੋ ਕਿ ਤਕਰੀਬਨ ਢਾਈ ਲੱਖ ਦੇ ਕਰੀਬ ਪੈਸੇ ਵੀ ਇਸ ਸ਼ਖਸ ਦੇ ਕੋਲੋਂ ਬਰਾਮਦ ਹੋਏ ਵੈ ਔਰ ਜੋ ਕਿ ਹੁਣ Punjab ਸਰਕਾਰ ਦੇ ਵੱਲੋਂ ਪੀਲਾ ਪੰਜਾ ਇਸ ਥਾਂ ਦੇ ਉੱਤੇ ਚੱਲਿਆ ਵੈ। Ludhiana ਦੇ ਦੁਗਰੀ ਇਲਾਕੇ ਦੇ ਵਿੱਚ ਭਾਈ ਹਿੰਮਤ ਸਿੰਘ ਨਗਰ ਦੇ ਵਿੱਚ ਜੋ ਕਿ Punjab ਸਰਕਾਰ ਦਾ ਪੀਲਾ ਪੰਜਾ ਚੱਲਿਆ ਵੈ ਔਰ ਅ, ਜੋ ਇਸ ਅ, ਜੋ ਦੇਖ ਸਕਦੇ ਹੋ ਕਿ ਘਰ ਦਾ ਜੋ ਕਿ ਫਰੰਟ ਹੈ ਪੂਰਾ ਤੋੜ ਦਿੱਤਾ ਚੁੱਕਿਆ ਵਾ ਔਰ ਦੋ ਮੰਜ਼ਲੀ ਘਰ ਹੈ, ਉੱਪਰਲਾ ਹਿੱਸਾ ਵੀ ਜੋ ਕਿ ਅ, ਜੋ ਜੇਸੀਬੀ ਉੱਪਰਲੇ ਹਿੱਸੇ ਤੇ ਵੀ ਚਲਾਇਆ ਗਿਆ ਵਾ, ਅ, ਨਿਚਲਾ ਹਿੱਸਾ ਵੀ ਹੈ ਜੋ ਕਿ ਪੂਰਾ ਤੋੜਿਆ ਗਿਆ ਵਾ। ਅੰਦਰ ਦੇਖ ਸਕਦੇ ਹੋ ਕਿ ਪੂਰਾ ਘਰ ਉਸੇ ਤਰੀਕੇ ਦੇ ਨਾਲ ਬਣਿਆ ਹੋਇਆ ਵਾ। ਇੱਥੇ ਇੱਕ ਅ, ਮੋਟਰਸਾਈਕਲ ਖੜਾ ਸੀਗਾ, ਉਹ ਵੀ ਜੋ ਕਿ ਅ, ਤੋੜ ਭੰਨ ਦੌਰਾਨ ਜੋ ਕਿ ਅ, ਟੁੱਟ ਚੁੱਕਿਆ ਵਾ ਔਰ ਅ, ਜੋ ਸਾਫ਼ ਕਰ ਦਿੱਤਾ ਗਿਆ ਵਾ Punjab ਸਰਕਾਰ ਦੇ ਵੱਲੋਂ ਕਿ ਅ, ਜੋ ਅਜਿਹੀਆਂ ਅ, ਜੋ ਘਟਨਾਵਾਂ ਨੇ ਉਹ ਅ, ਜੋ ਕਿ ਨਸ਼ਾ ਤਸਕਰੀ ਦੇ ਅਜਿਹੇ ਮਾਮਲੇ ਨੇ ਬਖਸ਼ੇ ਨਹੀਂ ਜਾਣਗੇ ਔਰ ਜੇਕਰ ਕੋਈ ਸ਼ਖਸ ਨਸ਼ਾ ਤਸਕਰੀ ਕਰਦਾ ਅ, ਪਾਇਆ ਜਾਂਦਾ ਵੈ ਤਾਂ ਉਸ ਤੇ ਯੂਪੀ ਦੀ ਤਰਜ਼ ਦੇ ਉੱਤੇ, ਯੂਪੀ ਦੇ ਵਿੱਚ ਅ, ਬੁਲਡੋਜ਼ਰ ਬਾਬਾ ਜੋ ਕਿ ਹੁਣ Punjab ਦੇ ਵਿੱਚ ਵੀ ਉਸ ਦਾ ਅਸਰ ਹੈ ਦਿਖਾਈ ਦੇ ਰਿਹਾ ਵਾ ਔਰ ਜੋ ਕਿ ਇਹ ਕਾਰਵਾਈ ਹੈ ਪੀਲਾ Punjab ਹੈ ਸਰਕਾਰ ਦਾ, ਬੁਲਡੋਜ਼ਰ ਹੈ ਸਰਕਾਰ ਦਾ ਇੱਥੇ ਚੱਲਿਆ ਹੋਇਆ ਔਰ ਅ, ਜੋ ਇਹ ਹਿੱਸਾ ਵੈ ਘਰ ਦਾ ਇੱਕ ਮੁਰਲਾ ਹਿੱਸਾ ਉਸ ਨੂੰ ਤੋੜ ਦਿੱਤਾ ਗਿਆ ਵੈ ਔਰ ਜੋ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸ਼ਖਸ ਜੋ ਕਿ ਨਾਮਜ਼ਦ ਹੋਇਆ ਸੀ, ਇਕਤਾਲੀ ਹਜ਼ਾਰ ਨਸ਼ੇ ਦੀਆਂ ਗੋਲੀਆਂ ਇਸ ਕੋਲੋਂ ਬਰਾਮਦ ਹੋਈਆਂ। ਇਸ ਵਕਤ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Ludhiana ਤੋਂ ਭਾਈ ਹਿੰਮਤ ਸਿੰਘ ਨਗਰ ਦੁਗਰੀ ਇਲਾਕੇ ਦੀਆਂ, ਜਿੱਥੇ ਕਿ ਅ, ਕੁਝ ਹੀ ਸਮੇਂ ਪਹਿਲਾਂ ਜੋ ਕਿ ਸਰਕਾਰ ਦਾ ਪੀਲਾ ਪੰਜਾ ਇੱਥੇ ਚੱਲਿਆ ਹੈ। ਸੋ ਦੱਸ ਦਈਏ ਕਿ ਸਰਕਾਰ ਦੇ ਵੱਲੋਂ ਜੋ ਕਿ ਇਹ ਸਾਫ਼ ਕਰ ਦਿੱਤਾ ਗਿਆ ਕਿ ਨਸ਼ਾ ਤਸਕਰੀ ਕਰਨ ਵਾਲੇ ਅ, ਜੋ ਕਿ ਹੁਣ ਅ, ਸਾਵਧਾਨ ਰਹਿਣ ਔਰ ਅ, ਜੋ ਇਹ ਪੂਰਾ ਹਾਲਾਤ ਹੈ, ਜੋ ਪੂਰੇ ਸਿਚੁਏਸ਼ਨ ਹੈ, ਤੁਹਾਨੂੰ ਇੱਕ ਵਾਰ ਮੈਂਸ਼ਨ ਕਰ ਦਿੰਨੇ ਆ। ਅ, ਜੋ ਇਲਾਕਾ ਵੈ ਇਹ ਦੁਗਰੀ ਇਲਾਕਾ ਵੈ, ਜਿੱਥੇ ਕਿ ਇੱਕ ਸ਼ਖਸ ਰਾਹੁਲ ਹੰਸ ਨਾਮ ਦਾ ਸ਼ਖਸ ਇੱਥੇ ਰਹਿਣ ਵਾਲਾ ਵੈ, ਜਿਸ ਤੇ ਕਿ ਅ, ਜੋ ਇੱਕ ਡਰੱਗ ਸਟੋਰ ਹੈ ਤੇ ਉਸ ਦੇ ਕੋਲ ਅ, ਜੋ ਕਿ ਇਕਤਾਲੀ ਹਜ਼ਾਰ ਨਸ਼ੀਲੀਆਂ ਗੋਲੀਆਂ ਜੋ ਕਿ ਬਰਾਮਦ ਕੀਤੀਆਂ ਗਈਆਂ ਸੀ ਔਰ ਉਸ ਤੋਂ ਬਾਅਦ ਜੋ ਕਿ ਇਹ ਕਾਰਵਾਈ ਹੈ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਸ਼ਖਸ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ ਵਾ ਇਕਤਾਲੀ ਹਜ਼ਾਰ ਨਸ਼ੇ ਦੀਆਂ ਗੋਲੀਆਂ ਦੇ ਨਾਲ ਅਤੇ ਉਸ ਸ਼ਖਸ ਦੇ ਕੋਲੋਂ ਜੋ ਕਿ ਨਗਦ ਪੈਸੇ ਵੀ ਬਰਾਮਦ ਹੋਏ ਨੇ ਔਰ ਇੱਕ ਐਕਟਿਵਾ ਵੀ ਉਸ ਦਾ ਬਰਾਮਦ ਕੀਤਾ ਗਿਆ ਵਾ। ਡਰੱਗ ਸਟੋਰ ਹੈ ਉਸ ਦਾ। ਇਸ ਘਰ ਦੇ ਵਿੱਚ ਉਹ ਆਪਣੀ ਪਤਨੀ ਦੇ ਨਾਲ ਦੋ ਬੱਚੇ ਜੋ ਕਿ ਰਹਿੰਦੇ ਨੇ ਔਰ ਇੱਥੇ ਜੋ ਕਿ ਹੁਣ Punjab ਸਰਕਾਰ ਦੇ ਵੱਲੋਂ ਜੋ ਕਿ ਪੀਲਾ ਪੰਜਾ ਚਲਾਇਆ ਗਿਆ ਵਾ, Punjab ਪੁਲਿਸ ਨੇ ਇੱਥੇ ਅ, ਖੜ੍ਹ ਕੇ ਜੋ ਕਿ ਅ, ਜੋ ਖੁਦ ਇਹ ਪੂਰਾ ਜੋ ਕਿ ਕੰਮ ਕਰਵਾਇਆ ਹੈ, ਕਿਉਂਕਿ ਅ, ਜੋ ਇਹ ਗੱਲ ਹੈ ਹੁਣ ਸਾਫ਼ ਕਰ ਦਿੱਤੀ ਗਈ ਹੈ ਕਿ ਨਸ਼ਾ ਤਸਕਰੀ ਹੈ Punjab ਦੇ ਵਿੱਚ, ਨਸ਼ੇ ਦਾ ਕੋਹੜ ਹੈ, ਉਸ ਨੂੰ ਸਰਕਾਰ ਜੋ ਕਿ ਕੱਢ ਕੇ ਹੀ ਰਵੇਗੀ। ਔਰ ਤਸਵੀਰਾਂ ਦੇਖ ਸਕਦੇ ਹੋ ਕਿ ਘਰ ਅਜੇ ਵੀ ਉਸੇ ਤਰੀਕੇ ਦੇ ਨਾਲ ਹੈ। ਕੁਝ ਹੀ ਦਿਨ ਪਹਿਲਾਂ ਇੱਥੇ ਲੋਕ ਰਹਿ ਰਹੇ ਸੀ। ਲੋਕਾਂ ਦੇ ਵੱਲੋਂ ਜੋ ਕਿ ਅ, ਪਰਿਵਾਰ ਦੇ ਵੱਲੋਂ ਜੋ ਇਹ ਗੱਲ ਹੈ ਜੋ ਕਿ ਨਸ਼ਾ ਤਸਕਰੀ ਹੈ ਅ, ਜੋ ਕੀਤੀ ਜਾ ਰਹੀ ਸੀ। ਇੱਕ ਸਦੱਸਿਆ ਜੋ ਕਿ ਰਾਹੁਲ ਹੰਸ ਨਾਮ ਦਾ ਇਸ ਪਰਿਵਾਰ ਦਾ ਨਸ਼ਾ ਤਸਕਰੀ ਦੇ ਵਿੱਚ ਇਨਵੋਲਵ ਸੀ ਔਰ ਨਸ਼ਾ ਤਸਕਰੀ ਉਸਦੇ ਕੋਲੋਂ ਅ, ਜੋ ਕਿ ਗੋਲੀਆਂ ਬਰਾਮਦ ਕੀਤੀਆਂ ਗਈਆਂ ਸੀ ਨਸ਼ੇ ਦੀਆਂ ਇਕਤਾਲੀ ਹਜ਼ਾਰ ਦੇ ਕਰੀਬ। ਔਰ ਉਸ ਤੋਂ ਬਾਅਦ ਜੋ ਸ਼ਖਸ ਨੂੰ ਪੁਲਿਸ ਗ੍ਰਿਫਤਾਰ ਕਰਦੀ ਹੈ ਔਰ ਗ੍ਰਿਫਤਾਰ ਕਰਨ ਤੋਂ ਬਾਅਦ ਪੁਲਿਸ ਐਕਸ਼ਨ ਮੋਡ ਦੇ ਵਿੱਚ ਨਜ਼ਰ ਆਉਂਦੀ ਹੈ ਔਰ ਇੱਥੇ ਕਾਰਵਾਈ ਹੈ ਜੋ ਕੀਤੀ ਜਾਂਦੀ ਹੈ। ਔਰ ਇੱਥੇ ਪੀਲਾ ਪੰਜਾ ਜੋ ਕਿ ਚੱਲਿਆ ਹੋਇਆ, ਪੀਲਾ ਪੰਜਾ ਅ, ਸਰਕਾਰ ਦਾ ਜੋ ਕਿ ਇੱਥੇ ਚੱਲਿਆ ਹੋਇਆ, ਬੁਲਡੋਜ਼ਰ ਦੇ ਨਾਲ, ਜੇਸੀਬੀ ਮਸ਼ੀਨ ਦੇ ਨਾਲ ਇਹ ਪੂਰਾ ਅ, ਜੋ ਕਿ ਫਰੰਟ ਹੈ ਇਸ ਦਾ ਤੋੜਿਆ ਗਿਆ ਵਾ। ਔਰ ਅ, ਦੇਖ ਸਕਦੇ ਹੋ ਕਿ ਇੱਥੇ ਅ, ਜੋ ਸਮਾਨ ਉਸੇ ਤਰੀਕੇ ਨਾਲ ਪਿਆ ਹੋਇਆ, ਵਾਸ਼ਿੰਗ ਮਸ਼ੀਨ ਹੈ, ਅ, ਕੱਪੜੇ ਧੋ ਰਹੇ ਸੀ। ਔਰ ਅ, ਸਮਾਂ ਵਾ ਜੋ ਕਿ ਅ, ਜੋ ਇੱਥੇ ਕੁਝ ਹੀ ਸਮ- ਦਿਨ ਪਹਿਲਾਂ ਅ, ਜੋ ਕਿ ਇੱਥੇ ਵਿਅਕਤੀ ਹੈ ਜੋ ਰਹਿ ਰਹੇ ਸੀ ਔਰ ਉਸ ਤੋਂ ਬਾਅਦ ਜੋ ਕਿ ਜਿੱਦਾਂ ਹੀ ਉਸ 'ਤੇ ਅ, ਜੋ ਐਕਸ਼ਨ ਲਿੱਤਾ ਗਿਆ ਵਾ ਤਾਂ ਸੀਪੀ ਵੀ ਲੁਧਿਆਣੇ ਦੇ ਐਕਸ਼ਨ ਮੋਡ ਦੇ ਵਿੱਚ ਆਏ ਔਰ ਇਹ ਕਾਰਵਾਈ ਹੈ ਜੋ ਕਿ ਕੀਤੀ ਗਈ ਹੈ। ਔਰ ਦੇਖ ਸਕਦੇ ਹੋ ਕਿ ਅ, ਜੋ ਇਹ ਅ, ਜੋ ਘਰ ਹੈ, ਪੂਰਾ ਫਰੰਟ ਇਸ ਦਾ ਤੋੜ ਦਿੱਤਾ ਗਿਆ ਵਾ। ਔਰ ਅ, ਜੋ ਇਹ ਵਿਅਕਤੀ ਹੈ ਰਾਹੁਲ ਹੰਸ ਨਾਮ ਦਾ, ਜਿਸ ਦੇ ਉੱਤੇ ਇਹ ਅ, ਪੂਰੀ ਕਾਰਵਾਈ ਕੀਤੀ ਗਈ ਹੈ, ਉਸ ਦਾ ਇਹ ਘਰ ਹੈ। ਘਰ ਇੱਕ ਮਹਿੰਗੇ ਇਲਾਕੇ ਦੇ ਵਿੱਚ ਹੈ, ਦੁਗਰੀ ਦੇ ਭਾਈ ਹਿੰਮਤ ਸਿੰਘ ਨਗਰ ਦੇ ਵਿੱਚ ਇਲ- ਅ, ਜੋ ਕਿ ਅ, ਅ, ਜੋ ਕਿ ਰਹਿਣ ਵਾਲਾ ਉਹ ਸ਼ਖਸ ਸੀ। ਇਹ ਇਲਾਕਾ ਵੈ ਮਹਿੰਗਾ ਘਰ ਹੈ। ਦੇਖ ਸਕਦੇ ਹੋ ਕਿ ਪੂਰਾ ਘਰ ਬਣਿਆ ਹੋਇਆ ਵਾ, ਤਕਰੀਬਨ ਦੋ ਮੰਜ਼ਲੀ ਇਹ ਘਰ ਬਣਿਆ ਹੋਇਆ ਵਾ। ਇਸ ਘਰ ਦੇ ਵਿੱਚ ਅ, ਜੋ ਕਿ ਚਾਰ ਜੀ ਰਹਿ ਰਹੇ ਨੇ। ਉੱਪਰ ਵਾਲਾ ਹਿੱਸਾ ਅ, ਕਿਰਾਏ ਤੇ ਸੀ, ਰੈਂਟ ਤੇ ਸੀ। ਔਰ ਹੁਣ ਜੋ ਇਸ ਘਰ ਦੇ ਵਿੱਚ ਜੋ ਕਿ ਹੁਣ ਅ, ਦੇਖ ਸਕਦੇ ਹੋ ਕਿ ਤੋੜ ਫੋੜ ਹੈ ਕੀਤੀ ਗਈ ਹੈ। ਤੋੜ ਫੋੜ ਦੀ ਕਾਰਵਾਈ, ਬੁਲਡੋਜ਼ਰ ਚੱਲਿਆ ਵਾ ਔਰ ਪੂਰਾ ਜੋ ਕਿ ਅ, ਪਹਿਲਾ ਹਿੱਸਾ ਵਾ, ਫਰੰਟ ਵਾ, ਪੂਰਾ ਤੋੜ ਦਿੱਤਾ ਗਿਆ ਵਾ। ਔਰ ਇਹ ਇਲਾ ਦੇਖ ਸਕਦੇ ਹੋ ਕਿ ਅੰਦਰ ਜੋ ਕਿ ਅ, ਲੋਕ ਰਹਿ ਰਹੇ ਸੀ ਕੁਝ ਹੀ ਦਿਨ ਪਹਿਲਾਂ, ਪੂਰਾ ਘਰ ਅੰਦਰ ਜੋ ਕਿ ਉਸੇ ਤਰੀਕੇ ਨਾਲ ਸਜਿਆ ਹੋਇਆ ਵਾ, ਸਮਾਨ ਉਸੇ ਤਰੀਕੇ ਨਾਲ ਪਿਆ ਸੀ। ਔਰ ਪੁਲਿਸ ਦੇ ਵੱਲੋਂ ਜੋ ਕਿ ਹੁਣ ਕਾਰਵਾਈ ਇੱਥੇ ਕੀਤੀ ਗਈ ਹੈ ਤਾਂ ਫਰੰਟ ਹੈ ਜੋ ਕਿ ਉਹ ਤੋੜਿਆ ਗਿਆ ਵਾ। ਔਰ ਦੇਖ ਸਕਦੇ ਹੋ ਕਿ ਅ, ਜੋ ਇਹ ਪ੍ਰੋਪਰ ਫਰੰਟ ਹਿੱਸਾ ਵਾ, ਜੋ ਦਰਵਾਜ਼ਾ ਮੁਰਲਾ ਤੋੜ ਦਿੱਤਾ ਗਿਆ ਵਾ। ਔਰ ਇਸ ਘਰ ਦੇ ਵਿੱਚ ਜੋ ਕਿ ਰਾਹੁਲ ਹੰਸ ਨਾਮ ਦਾ ਵਿਅਕਤੀ ਜੋ ਕਿ ਨਸ਼ਾ ਤਸਕਰੀ ਦੇ ਵਿੱਚ ਅ, ਜੋ ਕਿ ਗ੍ਰਿਫਤਾਰ ਕੀਤਾ ਗਿਆ ਪੁਲਿਸ ਦੇ ਵੱਲੋਂ ਔਰ ਨਸ਼ਾ ਤਸਕਰੀ ਕੀਤੀ ਗਈ ਹੈ। ਔਰ ਤਕਰੀਬਨ ਇਕਤਾਲੀ ਹਜ਼ਾਰ ਗੋਲੀਆਂ ਨਸ਼ੀਲੀਆਂ ਇਸ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਸੀ। ਅ, ਲੱਖਾਂ ਹੀ ਅ, ਰੁਪਏ ਵੈ ਜੋ ਕਿ ਤਕਰੀਬਨ ਢਾਈ ਲੱਖ ਦੇ ਕਰੀਬ ਪੈਸੇ ਵੀ ਇਸ ਸ਼ਖਸ ਦੇ ਕੋਲੋਂ ਬਰਾਮਦ ਹੋਏ ਵੈ। ਔਰ ਜੋ ਕਿ ਹੁਣ Punjab ਸਰਕਾਰ ਦੇ ਵੱਲੋਂ ਪੀਲਾ ਪੰਜਾ ਇਸ ਥਾਂ ਦੇ ਉੱਤੇ ਚੱਲਿਆ ਵੈ Ludhiana ਦੇ ਦੁਗਰੀ ਇਲਾਕੇ ਦੇ ਵਿੱਚ, ਭਾਈ ਹਿੰਮਤ ਸਿੰਘ ਨਗਰ ਦੇ ਵਿੱਚ, ਜੋ ਕਿ Punjab ਸਰਕਾਰ ਦਾ ਪੀਲਾ ਪੰਜਾ ਚੱਲਿਆ ਵੈ। ਔਰ ਅ, ਜੋ ਇਸ ਅ, ਜੋ ਦੇਖ ਸਕਦੇ ਹੋ ਕਿ ਘਰ ਦਾ ਜੋ ਕਿ ਫਰੰਟ ਹੈ ਪੂਰਾ ਤੋੜ ਦਿੱਤਾ ਚੁੱਕਿਆ ਵਾ। ਔਰ ਦੋ ਮੰਜ਼ਲੀ ਘਰ ਹੈ, ਉੱਪਰਲਾ ਹਿੱਸਾ ਵੀ ਜੋ ਕਿ ਅ, ਜੋ ਜੇਸੀਬੀ ਉੱਪਰਲੇ ਹਿੱਸੇ ਤੇ ਵੀ ਚਲਾਇਆ ਗਿਆ ਵਾ, ਅ, ਨੀਚਲਾ ਹਿੱਸਾ ਵੀ ਹੈ ਜੋ ਕਿ ਪੂਰਾ ਤੋੜਿਆ ਗਿਆ ਵਾ। ਅੰਦਰ ਦੇਖ ਸਕਦੇ ਹੋ ਕਿ ਪੂਰਾ ਘਰ ਉਸੇ ਤਰੀਕੇ ਦੇ ਨਾਲ ਬਣਿਆ ਹੋਇਆ ਵਾ। ਇੱਥੇ ਇੱਕ ਅ, ਮੋਟਰਸਾਈਕਲ ਖੜਾ ਸੀਗਾ, ਉਹ ਵੀ ਜੋ ਕਿ ਅ, ਤੋੜ ਭੰਨ ਦੌਰਾਨ ਜੋ ਕਿ ਅ, ਟੁੱਟ ਚੁੱਕਿਆ ਵਾ ਔਰ ਅ, ਜੋ ਸਾਫ਼ ਕਰ ਦਿੱਤਾ ਗਿਆ ਵਾ Punjab ਸਰਕਾਰ ਦੇ ਵੱਲੋਂ ਕਿ ਅ, ਜੋ ਅਜਿਹੀਆਂ ਅ, ਜੋ ਘਟਨਾਵਾਂ ਨੇ ਉਹ ਅ, ਜੋ ਕਿ ਨਸ਼ਾ ਤਸਕਰੀ ਦੇ ਅਜਿਹੇ ਮਾਮਲੇ ਨੇ ਬਖਸ਼ੇ ਨਹੀਂ ਜਾਣਗੇ। ਔਰ ਜੇਕਰ ਕੋਈ ਸ਼ਖਸ ਨਸ਼ਾ ਤਸਕਰੀ ਕਰਦਾ ਅ, ਪਾਇਆ ਜਾਂਦਾ ਵੈ ਤਾਂ ਉਸ ਤੇ ਯੂਪੀ ਦੀ ਤਰਜ਼ ਦੇ ਉੱਤੇ, ਯੂਪੀ ਦੇ ਵਿੱਚ ਅ, ਬੁਲਡੋਜ਼ਰ ਬਾਬਾ, ਜੋ ਕਿ ਹੁਣ Punjab ਦੇ ਵਿੱਚ ਵੀ ਉਸ ਦਾ ਅਸਰ ਹੈ ਦਿਖਾਈ ਦੇ ਰਿਹਾ ਵਾ। ਔਰ ਜੋ ਕਿ ਇਹ ਕਾਰਵਾਈ ਹੈ, ਪੀਲਾ Punjab ਹੈ ਸਰਕਾਰ ਦਾ, ਬੁਲਡੋਜ਼ਰ ਹੈ ਸਰਕਾਰ ਦਾ ਇੱਥੇ ਚੱਲਿਆ ਹੋਇਆ। ਔਰ ਅ, ਜੋ ਇਹ ਹਿੱਸਾ ਵੈ ਘਰ ਦਾ, ਇੱਕ ਮੁਰਲਾ ਹਿੱਸਾ, ਉਸ ਨੂੰ ਤੋੜ ਦਿੱਤਾ ਗਿਆ ਵੈ। ਔਰ ਅ, ਜੋ ਨਸ਼ਾ ਤਸਕਰੀ ਦੇ ਮਾਮਲੇ ਦੇ ਵਿੱਚ ਸ਼ਖਸ ਜੋ ਕਿ ਨਾਮਜ਼ਦ ਹੋਇਆ ਸੀ, ਇਕਤਾਲੀ ਹਜ਼ਾਰ ਨਸ਼ੇ ਦੀਆਂ ਗੋਲੀਆਂ ਇਸ ਕੋਲੋਂ ਬਰਾਮਦ ਹੋਈਆਂ ਸੀ।